ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇਸ ਤੋਂ ਜ਼ਰੂਰੀ ਹੋਰ ਕੁਝ ਨਹੀਂ, ਕੁਝ ਵੀ ਨਹੀਂ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 34 ਸਾਲਾ ਹਰਪ੍ਰੀਤ ਕੌਰ ਉਰਫ Nav Sran, ਜਿਸ ਨੇ Ludhiana ਦੇ ਬ੍ਰਹਮਪੁਰ ਵਿਖੇ ਆਪਣੇ ਭੈਣਾਂ ਭਰਾਵਾਂ ਨਾਲ ਖੇਤਾਂ ਵਿੱਚ ਸਖਤ ਮਿਹਨਤ ਕੀਤੀ ਹੁੰਦੀ ਹੈ। ਹੁਣ ਉਹ ਆਪਣੇ ਤੇ ਆਪਣੇ ਘਰਦਿਆਂ ਦੇ ਸੁਪਨੇ ਪੂਰੇ ਕਰਨ ਕਈ ਸਾਲ ਪਹਿਲਾਂ ਇੱਕ ਚੰਗੀ ਜ਼ਿੰਦਗੀ ਦੀ ਚਾਹਤ ਦੇ ਵਿੱਚ malaysia ਚਲੀ ਜਾਂਦੀ ਹੈ। ਵੱਖ-ਵੱਖ ਜੌਬਸ ਕਰਨ ਤੋਂ ਇਲਾਵਾ Nav Sran ਪਿਛਲੇ ਕੁਝ ਸਾਲਾਂ ਦੌਰਾਨ ਇੱਕ ਮਸ਼ਹੂਰ ਬਲੌਗਰ ਤੇ ਸੋਸ਼ਲ ਮੀਡੀਆ ਸ਼ਖਸੀਅਤ ਵਜੋਂ ਬੜੀ ਤੇਜ਼ੀ ਨਾਲ ਉੱਭਰਦੀ ਹੁੰਦੀ ਹੈ, ਜਿਸ ਦੇ ਲੱਖਾਂ ਫਾਲੋਅਰਸ ਹੁੰਦੇ ਨੇ। ਇਸ ਨੇ ਖਾਸੀ ਪਪੂਲੈਰਿਟੀ ਗੇਨ ਕਰ ਲਈ ਹੁੰਦੀ ਹੈ। ਇੰਨੀ ਮਸ਼ਹੂਰ ਹੁੰਦੀ ਹੈ ਟਿਕਟੌਕ ਤੇ, ਜਿੰਨਾ ਅੱਜ ਦੇ ਯੰਗਸਟਰਸ ਸੁਪਨਾ ਵੇਖਦੇ ਨੇ। Nav Sran ਦੀ ਮੁਲਾਕਾਤ malaysia 'ਚ 29 ਸਾਲਾ Simranjit Singh ਨਾਲ ਹੁੰਦੀ ਹੈ। ਪਰਾਏ ਮੁਲਕ 'ਚ ਵੈਸੇ ਹੀ ਕੋਈ ਆਪਣਾ ਮਿਲ ਜੇ ਤਾਂ ਕਿੰਨਾ ਵਧੀਆ ਲੱਗਦਾ ਨਾ। ਇਹਨਾਂ 'ਚ ਆਪਸ 'ਚ ਦੋਸਤੀ ਹੁੰਦੀ ਹੈ ਤੇ ਫਿਰ ਪਿਆਰ। 2023 'ਚ ਇਹ ਦੋਨੋਂ America California move ਹੋ ਜਾਂਦੇ ਨੇ। ਇਹ ਇੱਕ ਦੂਜੇ ਨੂੰ ਇੰਨਾ ਪਸੰਦ ਕਰਦੇ ਨੇ ਕਿ ਵਿਆਹ ਤੱਕ ਦੀਆਂ ਕਮਿਟਮੈਂਟਸ ਹੋ ਜਾਂਦੀਆਂ ਨੇ। ਇਸ ਦਾਸਤਾਨ ਨੂੰ ਅੱਗੇ ਤੋਰਨ ਤੋਂ ਪਹਿਲਾਂ ਮੈਂ ਇੰਨੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣ ਜਾ ਰਹੀ ਹਾਂ ਇਸ ਕਹਾਣੀ ਬਾਰੇ, ਉਹ ਲੀਡਿੰਗ ਪਬਲੀਕੇਸ਼ਨਸ ਪਲੱਸ ਕੁੜੀ ਵਾਲਿਆਂ ਤੇ ਮੁੰਡੇ ਵਾਲਿਆਂ ਦੋਵਾਂ ਦੇ ਪੱਖ ਦੇ ਆਧਾਰ ਤੇ ਹੈ। ਦੋਵੇਂ ਪੱਖ ਜਾਣਨੇ ਜ਼ਰੂਰੀ ਨੇ, ਪਰ ਸਹੀ ਗਲਤ ਤੋਂ ਪਰੇ ਕਿਸੇ ਦੀ ਜਾਨ ਲੈ ਲੈਣਾ ਇਹ ਕਿਸੇ ਵੀ ਹਾਲਤ 'ਚ ਜਸਟੀਫਾਈਡ ਨਹੀਂ ਹੋ ਸਕਦਾ। ਇਹ ਸੱਚੀ ਦਰਦਨਾਕ ਕਹਾਣੀ 'ਚ ਕੁੜੀ ਦੇ ਪਰਿਵਾਰ ਵਾਲੇ ਮੁੰਡੇ ਤੇ ਇਲਜ਼ਾਮ ਲਾ ਰਹੇ ਨੇ ਤੇ ਮੁੰਡੇ ਵਾਲੇ ਕੁੜੀ ਦੇ ਪਰਿਵਾਰ ਤੇ ਇਲਜ਼ਾਮ ਲਾ ਰਹੇ ਨੇ। ਕੌਣ ਸਹੀ, ਕੌਣ ਗਲਤ, ਇਹ ਅਸੀਂ ਨਹੀਂ ਜਾਣਦੇ। Nav Sran ਤੇ Simranjit Singh 'ਚ ਕੁਝ ਵਕਤ ਤੱਕ ਸਭ ਠੀਕ ਚੱਲ ਰਿਹਾ ਹੁੰਦਾ, ਪਰ ਫਿਰ ਕੁਝ ਟਾਈਮ 'ਚ ਇਹਨਾਂ ਦੇ ਝਗੜੇ ਸ਼ੁਰੂ ਹੋ ਜਾਂਦੇ ਨੇ। ਬਟ ਝਗੜੇ ਤਾਂ ਫਿਰ ਹਰ ਕਪਲ 'ਚ ਹੁੰਦੇ ਨੇ ਨਾ। ਹਾਂ, ਇੱਥੇ ਗੱਲ ਦਿਨ ਬ ਦਿਨ ਵੱਧਦੀ ਜਾਂਦੀ ਹੁੰਦੀ ਹੈ। Nav Sran ਇਹ ਫੈਸਲਾ ਲੈ ਲੈਂਦੀ ਆ ਕਿ Simranjit Singh ਨਾਲ ਵਿਆਹ ਤਾਂ ਦੂਰ, ਦੋਸਤੀ ਦੇ ਰਿਸ਼ਤੇ ਨਾਲ ਵੀ ਨਹੀਂ ਰਿਹਾ ਜਾ ਸਕਦਾ। ਪਰ Simranjit Singh ਨੂੰ ਕੁੜੀ ਦਾ ਇਹ ਫੈਸਲਾ ਕਬੂਲ ਨਹੀਂ ਹੁੰਦਾ। ਦਿਨ ਹੁੰਦਾ ਹੈ 19 ਅਗਸਤ 2023 ਦਾ। Simranjit Singh ਨਵ ਨੂੰ ਰੋਜ਼ ਵਿਲੇਜ 'ਚ ਇੱਕ ਸ਼ਾਪਿੰਗ ਮਾਲ ਬੁਲਾਉਂਦਾ ਹੈ। ਉਹ ਜਾਂਦੀ ਵੀ ਹੈ। ਦੋਨੋਂ ਮਾਲ ਦੀ ਪਾਰਕਿੰਗ 'ਚ ਹੁੰਦੇ ਨੇ। ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਆਪਸ 'ਚ ਫਿਰ ਤੋਂ ਝਗੜਾ ਹੋ ਜਾਂਦਾ ਹੈ ਤੇ ਗੱਲ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਗੁੱਸੇ 'ਚ ਆ ਕੇ Simranjit Singh Nav Sran ਤੇ 4 ਗੋਲੀਆਂ ਵਰ੍ਹਾ ਦਿੰਦਾ ਹੈ। ਨਵ ਮੌਕੇ ਤੇ ਹੀ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਮੀਡੀਆ ਰਿਪੋਰਟਸ ਮੁਤਾਬਕ ਛੇਤੀ ਛੇਤੀ 'ਚ Simranjit Singh ਮਾਲ 'ਚੋਂ ਨਵੀਂ ਟੀ-ਸ਼ਰਟ ਲੈਣ ਜਾਂਦਾ ਹੈ, ਕਿਉਂਕਿ ਉਸ ਦੀ ਪੁਰਾਣੀ ਟੀ-ਸ਼ਰਟ ਤੇ ਬਲੱਡ ਸਟੇਨਸ ਲੱਗ ਜਾਂਦੇ ਨੇ। ਪੁਲਿਸ ਸੀਸੀਟੀਵੀਜ਼ ਤੇ ਆਈ ਵਿਟਨੈਸਸ ਦੇ ਆਧਾਰ ਤੇ ਅੱਧੇ ਘੰਟੇ 'ਚ Simranjit Singh ਨੂੰ ਫੜ ਵੀ ਲੈਂਦੀ ਹੈ। Nav Sran ਨੂੰ ਮਿਲਾ ਕੇ ਇਹ ਤਿੰਨ ਭੈਣ ਭਰਾ ਹੁੰਦੇ ਨੇ।
ਇਸ ਦੀ ਮੌਤ ਦੇ ਬਾਅਦ ਇਸ ਦਾ ਛੋਟਾ ਭਰਾ ਰੋਂਦਿਆਂ ਰੋਂਦਿਆਂ punjab 'ਚ ਦੱਸਦਾ ਹੈ ਇੰਟਰਵਿਊ ਦਿੰਦਿਆਂ ਦੌਰਾਨ ਕਿ ਮੇਨ ਘਰ ਦੀ ਇਹੀ ਕਮਾਉਣ ਵਾਲੀ ਸੀ। ਇਸ ਨੇ ਕੁਆਲਾਲੰਪੁਰ 'ਚ ਸੁਪਰਵਾਈਜ਼ਰ ਦੇ ਤੌਰ ਤੇ 8 ਸਾਲ ਜੀ ਤੋੜ ਮਿਹਨਤ ਕੀਤੀ ਸੀ ਤੇ ਫਿਰ ਮਾਰਚ 2023 'ਚ ਉਹ US move ਕਰ ਗਈ। Simranjit Singh ਨਾਲ ਨਵ ਦੀ ਮੁਲਾਕਾਤ malaysia 'ਚ 2021 'ਚ ਹੋਈ ਸੀ ਕੋਵਿਡ ਦੌਰਾਨ। ਨਵ ਨੂੰ ਲੱਗਿਆ ਸੀ ਕਿ ਸਰਦਾਰ ਮੁੰਡਾ ਹੈ, ਰੱਬ ਨੂੰ ਮੰਨਣ ਵਾਲਾ ਹੈ ਤੇ ਇਸ ਨਾਲ ਰਹਿਣਾ ਸੇਫ ਹੀ ਹੋਊਗਾ। ਤੇ ਕੁਝ ਦੇਰ ਦੋਸਤੀ ਚੱਲਣ ਤੋਂ ਬਾਅਦ Simranjit Singh ਨੇ ਨਵ ਨੂੰ ਮੈਰਿਜ ਲਈ ਪ੍ਰਪੋਜ਼ ਕੀਤਾ ਸੀ। ਨਵ ਦੇ ਭਰਾ ਜਗਪਾਲ ਸਿੰਘ ਨੇ ਇਹ ਵੀ ਦੱਸਿਆ ਸੀ ਕਿ ਅਪ੍ਰੈਲ 2022 ਵਿੱਚ ਹਰਪ੍ਰੀਤ ਕੌਰ ਉਰਫ Nav Sran Bharat ਆਈ ਸੀ ਅਤੇ ਉਹ ਅਤੇ ਉਸ ਦੀ ਭੈਣ ਸਿਮਰਨਜੀਤ ਦੇ ਮਾਪਿਆਂ ਨੂੰ ਮਿਲੇ ਵੀ ਸਨ। ਨਵ ਨੇ ਭਰਾ ਜਗਪਾਲ ਨੂੰ ਦੱਸਿਆ ਸੀ ਕਿ Simranjit Singh ਇੱਕ ਬੇਹੱਦ ਅਗਰੈਸਿਵ, ਮਤਲਬ ਗੁੱਸੇ ਵਾਲਾ ਮੁੰਡਾ ਹੈ ਤੇ ਉਸ ਦਾ ਇਸ ਦੇ ਨਾਲ ਰਹਿਣਾ ਔਖਾ ਹੀ ਹੋਏਗਾ। ਤਾਂ ਭਰਾ ਨੇ ਵੀ ਨਵ ਨੂੰ ਸਲਾਹ ਦਿੱਤੀ ਸੀ ਕਿ ਜੇ ਇਦਾਂ ਦੀ ਗੱਲ ਆ ਤਾਂ ਇਹ ਵਿਆਹ ਨਾ ਕਰ। ਮ੍ਰਿਤਕ ਨਵ ਦੀ ਭੈਣ ਹਰਜੋਤ ਕੌਰ ਨੇ ਨਵ ਦੀ ਮੌਤ ਤੋਂ ਬਾਅਦ ਮੁੰਡੇ ਤੇ ਇਲਜ਼ਾਮ ਲਾਉਂਦਿਆਂ ਕਿਹਾ ਸੀ ਕਿ Simranjit Singh ਉਸ ਦੀ ਭੈਣ ਨੂੰ ਬਹੁਤ ਤੰਗ ਕਰਦਾ ਸੀ, ਉਸ ਤੇ ਪੂਰਾ ਕੰਟਰੋਲ ਚਾਹੁੰਦਾ ਸੀ। ਉਸ ਨੂੰ ਨਵ ਦੇ ਸੋਸ਼ਲ ਮੀਡੀਆ ਯੂਜ਼ ਕਰਨ ਤੇ ਵੀ ਦਿੱਕਤ ਸੀ। ਉਹ ਕਿਸੇ ਨਾਲ ਗੱਲ ਵੀ ਕਰ ਲੈਂਦੀ ਤਾਂ ਉਹ ਬਖੇੜਾ ਖੜਾ ਕਰ ਦਿੰਦਾ ਸੀ। ਭੈਣ ਨੇ ਇੰਟਰਵਿਊਜ਼ 'ਚ ਕਿਹਾ ਸੀ ਕਿ ਅਸੀਂ ਪਿਛਲੇ ਸਾਲ ਤੋਂ ਮੁੰਡੇ ਨੂੰ ਮਨਾ ਕਰ ਰਹੇ ਸੀ ਕਿ ਅਸੀਂ ਤੇਰੇ ਨਾਲ ਕੁੜੀ ਨਹੀਂ ਵਿਆਹੁਣੀ, ਕਿਉਂਕਿ ਭੈਣ ਹਰਜੋਤ ਕੌਰ ਮੁਤਾਬਕ Simranjit Singh ਬਹੁਤ ਪਰੇਸ਼ਾਨ ਕਰ ਰਿਹਾ ਸੀ ਨਵ ਨੂੰ। ਉਸ ਦਾ ਉਹਨੇ ਫੋਨ ਤੱਕ ਹੈਕ ਕਰ ਰੱਖਿਆ ਸੀ। ਘਰਦਿਆਂ ਦੇ ਰਿਸ਼ਤੇ ਨੂੰ ਨਾ ਕਰਨ ਦੇ ਬਾਵਜੂਦ ਇਹ ਦੋਨੋਂ ਆਪਸ 'ਚ ਗੱਲ ਕਰਦੇ ਸਨ, ਪਰ 2-3 ਦਿਨ ਸਹੀ ਗੱਲ ਚੱਲਦੀ ਸੀ ਤੇ ਫਿਰ ਮੁੜ ਲੜਾਈਆਂ ਸ਼ੁਰੂ ਹੋ ਜਾਂਦੀਆਂ ਸਨ। ਨਵ ਆਪਣੇ ਬੌਸ ਨਾਲ ਵੀ ਖੜਦੀ ਸੀ ਤਾਂ ਜਾਣਕਾਰੀ ਮੁਤਾਬਕ Simranjit Singh ਦੀ ਕੋਸ਼ਿਸ਼ ਹੁੰਦੀ ਸੀ ਕਿ ਇਹਨੂੰ ਮੈਂ ਗਲਤ ਸਾਬਤ ਕਰਾਂ ਕਿ ਇਸ ਦਾ ਉਸ ਬੰਦੇ ਨਾਲ ਕੋਈ ਚੱਕਰ ਹੈ। ਭੈਣ ਹਰਜੋਤ ਕੌਰ ਮੁਤਾਬਕ ਅਪ੍ਰੈਲ ਤੇ ਦਸੰਬਰ 2022 ਚ ਦੋ ਵਾਰ ਨਵ ਇੰਡੀਆ ਆਈ ਸੀ ਤੇ ਇੱਥੇ ਆ ਕੇ ਉਸਨੇ ਸਿਮਰਨਜੀਤ ਲਈ ਸ਼ਾਪਿੰਗ ਵੀ ਕੀਤੀ ਸੀ, ਉਸ ਲਈ ਸ਼ੂਜ਼ ਲਏ ਸਨ ਤੇ ਹੋਰ ਵੀ ਬਥੇਰਾ ਕੁਝ। ਜਦੋਂ ਨਵ ਉਸ ਨੂੰ ਬਲੌਕ ਕਰ ਦਿੰਦੀ ਸੀ ਤਾਂ ਉਹ ਇੰਡੀਆ ਨਵ ਦੇ ਟੱਬਰ ਤੇ ਰਿਸ਼ਤੇਦਾਰਾਂ ਨੂੰ ਫੋਨ ਲਾ ਕੇ ਪਰੇਸ਼ਾਨ ਕਰਦਾ ਹੁੰਦਾ ਸੀ। ਜਾਣਨ 'ਚ ਇਹ ਵੀ ਆਉਂਦਾ ਹੈ ਕਿ ਨਵ Simranjit Singh ਦੀ ਫੈਮਿਲੀ ਨਾਲ ਵੀ ਫੋਨ ਤੇ ਗੱਲ ਕਰਦੀ ਹੈ ਕਿ ਆਪਣੇ ਮੁੰਡੇ ਨੂੰ ਹਟਾ ਲਓ, ਮੈਂ ਇਸ ਨਾਲ ਵਿਆਹ ਨਹੀਂ ਕਰਨਾ, ਜਿਸ ਦੀ ਕਿ ਇੱਕ ਰਿਕਾਰਡਿੰਗ ਵੀ ਉਸ ਵਕਤ ਕਈ ਚੈਨਲਸ ਨੇ ਸੁਣਾਈ ਸੀ। ਪਰ ਫਿਰ Simranjit Singh ਕਹਿੰਦੇ ਧਮਕਾਉਂਦਾ ਸੀ ਨਵ ਨੂੰ ਕਿ ਜੇ ਤੂੰ ਵਿਆਹ ਨਹੀਂ ਕਰੇਂਗੀ ਤਾਂ ਮੈਂ ਤੈਨੂੰ ਮਾਰ ਦੂੰ, ਤੇਰੀ ਫੈਮਿਲੀ ਨੂੰ ਮਾਰ ਦੂੰ। ਹਰਜੋਤ ਕੌਰ ਕਹਿੰਦੀ ਕਿ ਅਸੀਂ ਬੜਾ ਪੁੱਛਦੇ ਸੀ ਕਿ ਤੂੰ ਇੰਨੀ ਪਰੇਸ਼ਾਨ ਕਾਹਤੋਂ ਹੈ ਨਵ, ਕੁਛ ਤਾਂ ਦੱਸ, ਪਰ ਉਹ ਕੁਛ ਦੱਸਦੀ ਨਹੀਂ ਸੀ। ਉਹ ਕਹਿੰਦੀ ਸੀ ਕਿ ਮੈਂ ਆਪੇ ਹੈਂਡਲ ਕਰ ਲਵਾਂਗੀ। ਭੈਣ ਹਰਜੋਤ ਕਹਿੰਦੀ ਕਿ ਅਸੀਂ ਨਵ ਨੂੰ ਸਲਾਹ ਦਿੰਦੇ ਸੀ ਕਿ ਇਹ ਮੁੰਡਾ ਹੱਦ ਟੱਪ ਰਿਹਾ ਹੈ, ਤੂੰ ਪੁਲਿਸ ਕੰਪਲੇਂਟ ਕਰ ਦੇ। ਤਾਂ ਅੱਗੋਂ ਨਵ ਕਹਿੰਦੀ ਸੀ ਕਿ ਕਿਸੇ ਦਾ ਮੁੰਡਾ ਖਰਾਬ ਹੋ ਜੂ, ਪੁਲਿਸ ਹੱਥੇ ਚੜ ਗਿਆ ਤਾਂ ਮੈਂ ਉਹਦੇ ਨਾਲ ਇਦਾਂ ਨਹੀਂ ਕਰਨਾ, ਤੇ ਵੈਸੇ ਵੀ ਬਾਹਰ ਆ ਕੇ ਉਹ ਮੈਨੂੰ ਹੋਰ ਜ਼ਿਆਦਾ ਤੰਗ ਕਰੂ।
ਹੱਥ 'ਚ ਫੋਟੋ ਲੈ ਕੇ ਨਵ ਦੀ ਭੈਣ ਨੇ ਪੱਤਰਕਾਰਾਂ ਨੂੰ ਦਿਖਾਇਆ ਸੀ ਕਿ ਵੇਖੋ, ਨਵ ਦੇ ਮੂੰਹ ਤੇ ਸੱਟ ਹੈ, ਇਹ ਮੁੰਡਾ ਉਹਨੂੰ ਆਏ ਦਿਨ ਟੌਰਚਰ ਕਰਦਾ ਸੀ, ਮਾਰਦਾ ਸੀ। Nav Sran ਤੇ ਉਸ ਦੀ ਮੌਤ ਦੇ ਬਾਅਦ ਮੁੰਡੇ ਵਾਲਿਆਂ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ Simranjit Singh ਨੇ ਨਵ ਤੇ 40 ਲੱਖ ਲਗਾਏ ਸਨ ਤਾਂ ਉਹ ਅਮਰੀਕਾ ਪਹੁੰਚੀ ਸੀ, ਜਿਸ ਤੇ ਨਵ ਦੀ ਭੈਣ ਨੇ ਖੰਡਨ ਕਰਤਾ ਸੀ ਤੇ ਕਿਹਾ ਸੀ ਕਿ ਪ੍ਰੂਫ ਦਿਖਾਓ, ਮੇਰੀ ਭੈਣ ਕਿਸੇ ਤੋਂ ਪੈਸੇ ਲੈਣ ਵਾਲਿਆਂ ਚੋਂ ਨਹੀਂ ਸੀ, ਉਹ ਖੁਦ ਨੂੰ ਖੁਦ ਪਾਲ ਸਕਦੀ ਸੀ, ਆਪਣੇ ਖਰਚੇ ਪੂਰੇ ਕਰ ਸਕਦੀ ਸੀ। ਹਰਜੋਤ ਕੌਰ ਨੇ ਦੱਸਿਆ ਕਿ ਨਵ ਨੂੰ ਉਸਦੇ ਕਿਸੇ ਫਰੈਂਡ ਨੇ ਦੱਸਿਆ ਸੀ ਕਿ Simranjit Singh ਕੋਲ ਰਿਵਾਲਵਰ ਹੈ, ਪਰ ਨਵ ਨੂੰ ਇਹ ਥੋੜੀ ਪਤਾ ਸੀ ਕਿ ਇਹ ਉਸ ਰਿਵਾਲਵਰ ਨਾਲ ਉਸੇ ਦੇ ਮੱਥੇ 'ਚ ਗੋਲੀਆਂ ਮਾਰੂਗਾ। ਇਸ ਦੌਰਾਨ ਇੱਕ ਹੋਰ ਵੀ ਗੱਲ ਹੋ ਰਹੀ ਸੀ। ਨਵ ਦੀ ਮੌਤ ਦੇ ਬਾਅਦ ਜਦੋਂ Simranjit Singh ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਦੋਂ ਉਸ ਦੀ ਭੈਣ ਵੱਲੋਂ Nav Sran ਦੇ ਖਿਲਾਫ ਸੋਸ਼ਲ ਮੀਡੀਆ ਤੇ ਕੁਝ ਪੋਸਟ ਪਾਈਆਂ ਗਈਆਂ, ਜਿਸ ਤੇ ਕਮੈਂਟਸ ਵੀ ਆ ਰਹੇ ਸਨ, ਜਿਸ 'ਚ ਸੀ ਕਿ ਇਸ ਨਾਲ ਤਾਂ ਇਦਾਂ ਹੀ ਹੋਣਾ ਚਾਹੀਦਾ ਸੀ ਕਿਉਂਕਿ ਇਹ ਜਗ੍ਹਾ ਜਗ੍ਹਾ ਜਾਂਦੀ ਸੀ। ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਇਸ ਬਾਰੇ, ਪੋਸਟਾਂ ਬਾਰੇ, ਇਹ ਮੈਂ ਕਿਸੇ ਹੋਰ ਸ਼ਬਦਾਵਲੀ 'ਚ ਦੱਸ ਰਹੀ ਹਾਂ, ਲਿਖਿਆ ਕਿਸੇ ਹੋਰ ਤਰ੍ਹਾਂ ਸੀ। ਮਤਲਬ ਜਾਣ ਜਾਣ ਦੇ ਬਾਅਦ ਵੀ ਉਹ ਕੁਝ ਚੱਲਦਾ ਰਿਹਾ ਜੋ ਨਹੀਂ ਸੀ ਚੱਲਣਾ ਚਾਹੀਦਾ। ਕਹਿੰਦੇ ਸਿਮਰਨਜੀਤ ਕੋਲ ਨਵ ਦੀਆਂ ਕੁਝ ਪ੍ਰਾਈਵੇਟ ਪਿਕਚਰਸ ਵੀ ਸਨ, ਜਿਨ੍ਹਾਂ ਥਾਣੀ ਉਹ ਨਵ ਨੂੰ ਬਲੈਕਮੇਲ ਕਰ ਰਿਹਾ ਸੀ। ਇਹ ਸਭ ਜੋ ਤੁਹਾਨੂੰ ਦੱਸਿਆ, ਇਹ ਹਰਪ੍ਰੀਤ ਕੌਰ ਉਰਫ Nav Sran ਦੇ ਭੈਣ ਭਰਾ ਨੇ ਦੱਸਿਆ। ਹੁਣ ਮੁਲਜ਼ਮ ਮੁੰਡੇ Simranjit Singh ਦੇ ਪਰਿਵਾਰ ਦਾ ਵਰਜ਼ਨ ਕੁਝ ਹੋਰ ਕਹਿੰਦਾ ਸੀ ਉਸ ਵਕਤ। Simranjit Singh ਦੇ ਭਰਾ ਵਿਕਰਮ ਸਿੰਘ ਨੇ ਕਿਹਾ ਸੀ ਕਿ ਇਹਨਾਂ ਦੀ ਮੁਲਾਕਾਤ ਮਲੇਸ਼ੀਆ 'ਚ ਮਈ 2021 'ਚ ਹੁੰਦੀ ਹੈ। Simranjit Singh ਘਰੇ ਫੋਨ ਕਰਕੇ ਕੁਝ ਵਕਤ ਬਾਅਦ ਦੱਸਦਾ ਹੈ ਕਿ ਇੱਕ ਕੁੜੀ ਹੈ ਜਿਸ ਨੂੰ ਉਹ ਪਸੰਦ ਕਰਦਾ ਹੈ ਤੇ ਵਿਆਹ ਕਰਾਉਣਾ ਚਾਹੁੰਦਾ ਹੈ। ਘਰ ਦੇ ਮੰਨ ਜਾਂਦੇ ਨੇ। ਸਹਿਮਤੀ ਨਾਲ 3 ਦਸੰਬਰ 2021 ਦੀ ਡੇਟ ਰੱਖੀ ਜਾਂਦੀ ਹੈ ਵਿਆਹ ਦੀ ਮਲੇਸ਼ੀਆ 'ਚ। ਉਸ ਦਿਨ ਹੀ ਹਰਪ੍ਰੀਤ ਕੌਰ ਉਰਫ Nav Sran ਦਾ ਜਨਮ ਦਿਨ ਵੀ ਹੁੰਦਾ ਹੈ। ਪਰ Simranjit Singh ਦੇ ਭਰਾ ਵਿਕਰਮ ਮੁਤਾਬਕ ਜਦੋਂ ਵਿਆਹ ਦੀ ਡੇਟ ਲਾਗੇ ਆਉਂਦੀ ਹੈ ਤਾਂ ਨਵ ਕਹਿੰਦੀ ਆ ਕਿ ਥੋੜਾ ਟਾਈਮ ਲੈਂਦੇ ਆ, ਅਜੇ ਵਿਆਹ ਡਿਲੇ ਕਰਦੇ ਆ। ਉਸ ਤੋਂ ਬਾਅਦ 12 ਜਨਵਰੀ 2022 ਦੀ ਮੈਰਿਜ ਡੇਟ ਫਿਕਸ ਕੀਤੀ ਜਾਂਦੀ ਹੈ। ਇਸ ਦੌਰਾਨ ਸਭ ਰਿਸ਼ਤੇਦਾਰਾਂ ਨੂੰ ਦੱਸਿਆ ਗਿਆ ਹੁੰਦਾ ਹੈ ਤੇ ਵਿਆਹ ਦੀ ਸ਼ਾਪਿੰਗ ਵੀ ਚੱਲ ਰਹੀ ਹੁੰਦੀ ਹੈ। ਪਰ ਫਿਰ ਨਵ ਕਹਿ ਦਿੰਦੀ ਹੈ ਕਿ ਵਿਆਹ ਮਲੇਸ਼ੀਆ 'ਚ ਨਹੀਂ ਕਰਨਾ, ਵੱਡੇ ਮੁਲਕ 'ਚ ਜਾ ਕੇ ਕਰਾਂਗੇ। ਉਹ ਕਹਿੰਦੇ ਵੀ ਅਸੀਂ ਇਹ ਵੀ ਗੱਲ ਮੰਨ ਲਈ ਸੀ ਨਵ ਦੀ। Simranjit Singh ਇਸ ਦੌਰਾਨ ਸੇਵਿੰਗਸ ਵੀ ਸ਼ੁਰੂ ਕਰਦਾ ਹੈ ਤੇ ਕੰਟੈਕਟਸ ਵੀ ਐਸਟੈਬਲਿਸ਼ ਕਰਦਾ ਹੈ ਮਲੇਸ਼ੀਆ ਕਿ ਇੱਥੋਂ ਬਾਹਰ ਨਿਕਲਣਾ ਹੈ ਅਮਰੀਕਾ ਲਈ, ਇੱਥੇ ਨਹੀਂ ਰਹਿਣਾ। ਉਸ ਸਾਲ ਸਟਰਗਲ ਕਰਨ ਦੇ ਬਾਅਦ ਨਵੰਬਰ 2022 ਚ ਇਹ ਦੋਨੋਂ ਸ਼ੈਨਗਨ ਵੀਜ਼ਾ ਅਪਲਾਈ ਕਰਦੇ ਨੇ। ਨਵ ਦਾ ਲੱਗ ਜਾਂਦਾ ਹੈ ਵੀਜ਼ਾ, ਪਰ Simranjit Singh ਦਾ ਨਹੀਂ ਲੱਗਦਾ। ਦਸੰਬਰ ਲਾਸਟ 'ਚ ਜਦੋਂ ਮਲੇਸ਼ੀਆ ਤੋਂ Simranjit Singh ਨੇ ਅਮਰੀਕਾ ਦੇ ਲਈ ਡੋਂਕੀ ਰਾਹੀਂ ਨਿਕਲਣਾ ਹੁੰਦਾ ਹੈ, ਉਹ ਨਵ ਨੂੰ ਮਿਲਣ ਜਾਂਦਾ ਹੈ। ਜਾਣ ਤੋਂ ਪਹਿਲਾਂ ਉਹਨੂੰ ਹੁੰਦਾ ਹੈ ਕਿ ਮੈਂ ਨਵ ਨੂੰ ਜਾਣ ਤੋਂ ਪਹਿਲਾਂ ਮਿਲਾਂ, ਉਹਨੂੰ ਸਰਪ੍ਰਾਈਜ਼ ਦੇਵਾਂ।
ਇਲਜ਼ਾਮਾਂ ਮੁਤਾਬਕ ਜਦੋਂ ਉਹ ਉੱਥੇ ਪਹੁੰਚਦਾ ਹੈ ਤਾਂ ਨਵ ਕਿਸੇ ਪਾਕਿਸਤਾਨੀ ਮੁੰਡੇ ਨਾਲ ਘੁੰਮ ਰਹੀ ਹੁੰਦੀ ਹੈ। ਜਦੋਂ ਸਿਮਰਨਜੀਤ ਪਾਕਿਸਤਾਨੀ ਮੁੰਡੇ ਨਾਲ ਗੱਲ ਕਰਨੀ ਚਾਹੁੰਦਾ ਹੈ ਤਾਂ ਨਵ ਪੁਲਿਸ ਸੱਦ ਲੈਂਦੀ ਹੈ। ਉਹ ਅਪਸੈਟ ਹੋ ਜਾਂਦਾ ਹੈ। ਘਰ ਆ ਕੇ ਆਪਣੇ ਭਰਾ ਨੂੰ ਕਹਿੰਦਾ ਹੈ ਕਿ ਆ ਵੇਖੋ ਜੀ, ਆ ਹੋ ਗਿਆ। ਅੱਗੋਂ ਭਰਾ ਵਿਕਰਮ ਸਮਝਾਉਂਦਾ ਹੈ ਕਿ ਕੋਈ ਨਹੀਂ, ਤੂੰ ਆਪਣਾ ਅਮਰੀਕਾ ਨਿਕਲ। ਭਰਾ ਵਿਕਰਮ ਮੁਤਾਬਕ Simranjit Singh ਨਵ ਨੂੰ ਬਲੌਕ ਕਰ ਦਿੰਦਾ ਹੈ ਤੇ ਉਹ ਕੁੜੀ ਸਾਡੇ ਪਰਿਵਾਰ ਨੂੰ ਫੋਨ ਲਾਉਂਦੀ ਆ ਕਿ ਇਹਨੇ ਮੈਨੂੰ ਬਲੌਕ ਕਰਤਾ, ਸਾਡੀ ਗੱਲ ਨਹੀਂ ਹੋ ਰਹੀ। ਪਰ ਫਿਰ ਇਹਨਾਂ ਦੀ ਗੱਲਬਾਤ ਕਿਸੇ ਤਰ੍ਹਾਂ ਸ਼ੁਰੂ ਹੋ ਜਾਂਦੀ ਹੈ ਦੁਬਾਰਾ। ਜਦੋਂ ਗੱਲ ਹੁੰਦੀ ਹੈ, ਉਦੋਂ ਤੱਕ ਸਿਮਰਨ ਫਰਾਂਸ ਪਹੁੰਚ ਚੁੱਕਾ ਹੁੰਦਾ ਹੈ। ਸ਼ੈਨਗਨ ਵੀਜ਼ਾ ਦੇ ਥਰੂ ਨਵ ਵੀ ਮੈਕਸੀਕੋ ਤੱਕ ਪਹੁੰਚ ਜਾਂਦੀ ਹੈ, ਪਰ ਮੁੰਡੇ ਵਾਲਿਆਂ ਮੁਤਾਬਕ ਕੁੜੀ ਨੂੰ ਅਮਰੀਕਾ ਤੱਕ ਪਹੁੰਚਾਉਣ ਦੇ ਸਾਰੇ ਬਾਕੀ ਪ੍ਰੋਸੀਜਰਸ ਦਾ ਜੁਗਾੜ Simranjit Singh ਹੀ ਕਰਾ ਕੇ ਦਿੰਦਾ ਹੈ ਆਪਣੀ ਜਾਣ ਪਛਾਣ ਨਾਲ। Simranjit Singh ਪਹੁੰਚਦਾ ਹੈ ਅਮਰੀਕਾ 13 ਅਪ੍ਰੈਲ 2023 ਨੂੰ ਤੇ ਕੁੜੀ ਪਹੁੰਚਦੀ ਹੈ 1 ਮਾਰਚ 2023 ਨੂੰ। ਹੁਣ ਦੋਵੇਂ ਫਾਈਨਲੀ ਪਹੁੰਚ ਜਾਂਦੇ ਨੇ ਮੰਜ਼ਿਲ ਤੇ, ਪਰ ਨਵ ਜ਼ਿੱਦ ਕਰਦੀ ਹੈ ਕਿ ਮੈਂ ਇੱਥੇ ਨਹੀਂ ਰਹਿਣਾ, ਮੈਂ ਨਿਊਯਾਰਕ ਆਪਣੇ ਰਿਸ਼ਤੇਦਾਰਾਂ ਕੋਲ ਜਾਣਾ। ਸਿਮਰਨਜੀਤ ਉਸ ਦੀ ਜ਼ਿੱਦ ਤੇ ਉਸ ਨੂੰ ਜੂਨ 2023 ਚ ਨਿਊਯਾਰਕ ਛੱਡ ਕੇ ਆਉਂਦਾ ਆਪਣੇ ਕਿਸੇ ਰਿਸ਼ਤੇਦਾਰ ਨਾਲ। Simranjit Singh ਆਪਣੇ ਰਿਸ਼ਤੇਦਾਰ ਨਾਲ ਫਲੋਰੀਡਾ ਹੀ ਰਹਿੰਦਾ ਹੁੰਦਾ ਹੈ। ਇਲਜ਼ਾਮਾਂ ਮੁਤਾਬਕ ਕੁੜੀ ਨੇ, ਨਵ ਨੇ ਨਿਊਯਾਰਕ ਜਾ ਕੇ ਸਿਮਰਨ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਹੁੰਦੀ ਹੈ, ਜਿਸ ਨਾਲ Simranjit Singh ਕਾਫੀ ਅਪਸੈਟ ਰਹਿਣ ਲੱਗਦਾ ਹੈ। ਬਾਅਦ ਚ ਸਿਮਰਨਜੀਤ ਨੂੰ ਆ ਵੀ ਪਤਾ ਲੱਗਦਾ ਹੈ ਕਿ ਇਹ ਉਹਨੂੰ ਬਿਨਾਂ ਦੱਸੇ California ਮੂਵ ਹੋ ਗਈ ਹੈ। ਹੁਣ 16 ਜੁਲਾਈ 2023 ਨੂੰ ਕਹਿੰਦੇ ਸਿਮਰਨ ਵੀ California ਮੂਵ ਹੋ ਜਾਂਦਾ ਹੈ। ਐਕਚੁਅਲੀ ਇਹਨਾਂ ਦੇ ਕਾਮਨ ਜਾਣਕਾਰ ਹੁੰਦੇ ਨੇ ਉੱਥੇ, ਜੋ ਸਿਮਰਨ ਨੂੰ ਦੱਸ ਦਿੰਦੇ ਨੇ ਕਿ ਨਵ ਕਿੱਥੇ ਹੈ। ਸਿਮਰਨਜੀਤ ਨਵ ਨੂੰ ਉੱਥੇ ਕਿਸੇ ਮੁੰਡੇ ਨਾਲ ਰੈਸਟੋਰੈਂਟ 'ਚ ਦੇਖਦਾ ਹੈ, ਜਿੱਥੇ ਨਵ ਸਿਮਰਨ ਨੂੰ ਵੇਖ ਕੇ ਕਹਿੰਦੀ ਹੈ ਉਸ ਦੇ ਸਾਹਮਣੇ, ਉਸ ਮੁੰਡੇ ਸਾਹਮਣੇ ਕਿ ਆਹ ਮੇਰਾ ਕਜ਼ਨ ਆ। ਸਿਮਰਨਜੀਤ ਦਾ ਪਰਿਵਾਰ ਦੱਸਦਾ ਹੈ ਕਿ ਸਿਮਰਨ ਤੇ ਨਵ ਦੀ ਐਂਗੇਜਮੈਂਟ ਤਾਂ ਨਹੀਂ ਹੋਈ ਸੀ, ਪਰ ਕੁਝ ਸ਼ਗਨ ਜ਼ਰੂਰ ਕੀਤੇ ਸੀ। ਦੋ ਤਿੰਨ ਵਾਰ ਇਹਨਾਂ ਦੇ ਪਰਿਵਾਰ ਨੂੰ Jalandhar ਹਵੇਲੀ ਵੀ ਮਿਲ ਚੁੱਕੇ ਸੀ। ਇਹ ਕਹਿੰਦੇ ਕਿ ਸਾਨੂੰ ਕੁੜੀ ਵਾਲਿਆਂ ਨੇ ਵਿਆਹ ਤੋਂ ਕੋਈ ਮਨਾ ਨਹੀਂ ਕੀਤਾ ਸੀ, ਜਿਵੇਂ ਉਹ ਦਾਅਵਾ ਕਰ ਰਹੇ ਸਨ ਕਿ ਅਸੀਂ ਤਾਂ ਮਨਾ ਕਰਤਾ ਸੀ। ਸਿਮਰਨ ਦਾ ਭਰਾ ਵਿਕਰਮ ਕਹਿੰਦਾ ਕਿ ਅਸੀਂ ਕੁੜੀ ਤੇ ਕੁੜੀ ਦੀ ਭੈਣ ਦੇ ਅਕਾਊਂਟ 'ਚ ਪੈਸੇ ਵੀ ਪਾਏ ਤੇ ਜੇ ਵਿਆਹ ਨੂੰ ਪਰਿਵਾਰ ਮਨਾ ਕਰ ਰਿਹਾ ਹੋਵੇ, ਆਪਾਂ ਕੁੜੀ ਦੇ ਅਕਾਊਂਟ 'ਚ ਕਿਉਂ ਪੈਸੇ ਪਾਵਾਂਗੇ? ਪਰ ਇਸ ਤੇ ਕੁੜੀ ਵਾਲਿਆਂ ਨੇ ਕਿਹਾ ਸੀ ਕਿ Simranjit Singh ਨੂੰ ਵਿਦੇਸ਼ ਰਹਿੰਦਿਆਂ ਕੋਈ ਹਾਰਟ ਦੀ ਪ੍ਰੋਬਲਮ ਆ ਗਈ ਸੀ, ਉਸ ਲਈ Nav Sran ਨੇ ਪੈਸੇ ਮੰਗਾਏ ਸੀ ਉਸ ਦੇ ਪਰਿਵਾਰ ਤੋਂ। ਪਰ ਇਸ ਗੱਲ ਨੂੰ ਸਿਮਰਨਜੀਤ ਦਾ ਪਰਿਵਾਰ ਨਕਾਰ ਦਿੰਦਾ ਹੈ ਤੇ ਨਾਲੇ ਉਹ ਕਹਿੰਦੇ ਨੇ ਕਿ ਅਸੀਂ ਨਵ ਦੀ ਭੈਣ ਹਰਜੋਤ ਕੌਰ ਦੇ ਅਕਾਊਂਟ 'ਚ ਵੀ ਪੈਸੇ ਪਾਏ ਨੇ, ਜਿਸ ਦਾ ਕਿ ਪ੍ਰੂਫ ਹੋਣ ਦਾ ਉਹਨਾਂ ਨੇ ਦਾਅਵਾ ਕੀਤਾ ਸੀ। ਪਰਿਵਾਰ ਆ ਵੀ ਦਾਅਵਾ ਕਰਦਾ ਹੈ ਕਿ ਸਿਮਰਨ ਨੇ ਬਥੇਰਾ ਪੈਸਾ ਲਾਇਆ ਉਸ ਕੁੜੀ ਤੇ, ਤੇ ਉਸ ਦੇ ਚੀਟ ਕਰਨ ਤੋਂ ਬਾਅਦ ਵੀ ਉਹ ਰਿਸ਼ਤਾ ਬਚਾਉਣਾ ਚਾਹੁੰਦਾ ਸੀ। ਕਹਿੰਦੇ Simranjit Singh ਇਕੱਲਾ ਰਹਿ ਰਿਹਾ ਸੀ California ਤੇ ਉਸ ਵੇਲੇ ਇੰਨਾ ਕੁ ਡਿਪਰੈਸ ਸੀ ਕਿ ਉਹ ਸਾਡੇ ਨਾਲ ਵੀ ਗੱਲ ਨਹੀਂ ਸੀ ਕਰਦਾ।
ਇਹ ਦੋਵੇਂ ਪੱਖ ਤੁਹਾਨੂੰ ਮੈਂ ਦੱਸੇ, ਮ੍ਰਿਤਕ Nav Sran ਦੇ ਪਰਿਵਾਰ ਦਾ ਵੀ ਤੇ ਗ੍ਰਿਫਤਾਰ ਹੋ ਚੁੱਕੇ ਮੁਲਜ਼ਮ Simranjit Singh ਦਾ ਵੀ। ਲਾਸਟ ਇਨਫੋਰਮੇਸ਼ਨ ਮਿਲਣ ਤੱਕ ਇਹ ਕੇਸ ਅਜੇ ਔਨਗੋਇੰਗ ਹੈ। ਹਰ ਕੋਈ ਆਪਣੇ ਜੀ ਨੂੰ ਸਹੀ ਤੇ ਦੂਜੇ ਨੂੰ ਗਲਤ ਕਹਿ ਰਿਹਾ ਹੈ। Simranjit Singh ਵਾਕਈ ਕੰਟਰੋਲਿੰਗ ਸੀ? ਉਹ ਸੱਚੀ ਨਵ ਨੂੰ ਟੌਰਚਰ ਕਰਦਾ ਸੀ ਜਾਂ ਸੱਚੀ ਨਵ ਸਿਮਰਨ ਨੂੰ ਧੋਖਾ ਦੇ ਰਹੀ ਸੀ? ਰਿਸ਼ਤਾ ਤਾਂ ਚਲੋ ਖਾਕ ਹੋਇਆ ਹੀ, ਪਰ ਦੋ ਜ਼ਿੰਦਗੀਆਂ ਜ਼ਰੂਰ ਨਾਲ ਖਤਮ ਹੋ ਗਈਆਂ, ਇੱਕ ਮਰ ਕੇ, ਇੱਕ ਗ੍ਰਿਫਤਾਰ ਹੋ ਕੇ। ਕੀ ਖੱਟਿਆ ਕਿਸੇ ਨੇ? ਪਰਿਵਾਰ ਅੱਜ ਵੀ ਅਥਰੂ ਵਹਾ ਰਹੇ ਨੇ। ਰਿਸ਼ਤਿਆਂ ਦੇ ਦਾਇਰੇ ਇੰਨੇ ਛੋਟੇ ਕਿਉਂ ਕਿ ਜ਼ਿੰਦਗੀ ਹੀ ਨਿਗਲ ਜਾਣ? ਪਰ ਇੱਕ ਗੱਲ ਫੇਰ ਕਹੂੰਗੀ, ਕੁੜੀ ਗਲਤ ਸੀ ਜਾਂ ਸਹੀ, ਉਸ ਨੂੰ ਮਾਰਨਾ ਸਰਾਸਰ ਗਲਤ ਸੀ। ਉਹ ਸਹੀ ਤਾਂ ਹੋ ਹੀ ਨਹੀਂ ਸਕਦਾ। ਪਲੱਸ ਇਹ ਡੋਂਕੀ ਲਾ ਕੇ ਜਾਣ ਵਾਲਾ ਤਰੀਕਾ ਸਰਾਸਰ ਗਲਤ। ਫੇਰ ਤੋਂ ਸਾਨੂੰ ਇੱਕ ਵਾਰ ਪਤਾ ਲੱਗਿਆ ਕਿ ਅਸੀਂ ਕੀ ਨਹੀਂ ਕਰਨਾ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆ ਲੈਂਸ ਸਾਫ਼।